ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Majhe Wala Farm ਤੇ। ਅੱਜ ਦੀ ਵੀਡੀਓ ਬਣਾਉਣ ਲਈ ਆਪਾਂ ਪਹੁੰਚੇ ਹਾਂ ਪਿੰਡ ਨਾਰਲੀ। ਨਾਰਲੀ ਪਿੰਡ ਦੀ ਗੱਲ ਕਰੀਏ ਤੇ ਤਰਨਤਾਰਨ ਜ਼ਿਲ੍ਹੇ ਦਾ ਪਿੰਡ ਆ, ਤਹਿਸੀਲ ਇਹਨੂੰ ਭਿੱਖੀਵਿੰਡ ਲੱਗਦੀ ਹੈ। ਜਿਸ ਘਰ ਦੇ ਵਿੱਚੋਂ ਆਪਾਂ ਵੀਡੀਓ ਬਣਾਉਂਦੇ ਆ, ਇਹ ਵੀਰਾਂ ਦਾ ਵਪਾਰ ਦਾ ਕੰਮ ਆ ਤੇ ਤਕਰੀਬਨ ਡੇਲੀ ਦੀ ਤਰ੍ਹਾਂ ਇਹਨਾਂ ਕੋਲ ਦੋ ਚਾਰ ਪਸ਼ੂ ਜਿਹੜੇ ਆ ਉਹ ਬੱਝੇ ਹੁੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਮੱਝਾਂ ਜਿਹੜੀਆਂ ਉਹ ਵਿਖਾਵਾਂਗੇ। ਇੱਕ ਸੂਣ ਵਾਲੀ ਆ, ਨੀਲੀ ਰਾਵੀ ਦੇ ਵਿੱਚ ਪੈਂਦੀ ਮੱਝ, ਬਹੁਤ ਸੋਹਣੇ ਢਾਂਚੇ ਦੀ, ਤੇ ਇੱਕ ਮੋਹਰਾ ਦੀ ਤੀਜਾ ਸੂਆ ਸੂਈ, ਤਕਰੀਬਨ ਉਹਦੇ ਥੱਲੇ ਵੀ ਚੰਗਾ ਦੁੱਧ ਚੌਦਾਂ ਕਿਲੋ ਦੇ ਲਾਗੇ ਬੰਨੇ ਤਿਆਰ ਆ। ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ ਤੇ ਜਿਹੜੇ ਸੱਜਣ ਆਪਣੇ YouTube ਤੇ ਵੀਡੀਓ ਵੇਖ ਰਹੇ ਆ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਆ ਆਜੋ ਮਿਲਦੇ ਆ ਵੀਰ ਨੂੰ ਤੇ ਲੈਂਦੇ ਆ ਪੂਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਅਰਸ਼ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਠੀਕ ਠਾਕ। ਤੇ ਆਪਣਾ ਨਾਮ?
ਮੇਰਾ ਨਾਮ ਰਵੀ ਹੈ ਜੀ, ਪਿੰਡ ਆਪਣਾ ਨਾਰਲੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ, ਨਾਰਲੀ, ਠੀਕ ਹੈ ਜੀ।
ਤੇ ਬਾਕੀ ਵਪਾਰ ਦਾ ਆਪਣਾ ਕੰਮ ਹੈ ਵੀਰ ਜੀ।
ਇਹ ਆਪਣਾ ਵਪਾਰ ਦਾ ਕੰਮ ਕਿੰਨਾ ਕੁ ਪੁਰਾਣਾ ਹੈ?
ਬਹੁਤ ਪੁਰਾਣਾ ਜੀ, ਪਹਿਲਾਂ ਬਾਪੂ ਨਹੀਂ ਕਰਦੇ ਰਹੇ, ਹੁਣ ਆਪਾਂ ਫਿਰ ਬਾਪੂ ਨਹੀਂ ਜਾ ਨਹੀਂ ਸਕਦੇ ਬਾਹਰ, ਕੀ ਪ੍ਰੋਬਲਮ ਕਰਕੇ ਫਿਰ ਹੁਣ ਆਪਾਂ ਜਾਈਦਾ।
ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਪਸ਼ੂ ਚੰਗੇ ਲਿਆਈਦੇ ਆ, ਕੋਸ਼ਿਸ਼ ਕਰੀਦੀ।
ਠੀਕ ਆ। ਤਕਰੀਬਨ ਹਰ ਟਾਈਮ ਆਪਣੇ ਕੋਲ ਇੱਕ ਦੋ ਪਸ਼ੂ ਬੱਝੇ ਹੁੰਦੇ ਆ।
ਬਹੁਤ ਵਧੀਆ ਹੈ ਜੀ, ਆਹ ਵੇਖ ਲਓ ਤੁਹਾਡੇ ਸਾਹਮਣੇ ਹੀ ਹੈ ਜੀ, ਐਡੇ ਸੂਰਮੇ ਬੱਝੇ।
ਹਾਂਜੀ, ਠੀਕ ਹੈ।
ਹੂੰ।
ਤੇ ਰਵੀ ਵੀਰ ਜੀ, ਆਪਾਂ ਗੱਲ ਕਰੀਏ ਪਹਿਲੇ ਨੰਬਰ ਵਾਲੀ ਮੱਝ ਦੀ, ਇਹ ਕਿੰਨਵਾਂ ਸੂਆ ਸੂਣ ਵਾਲੀ ਹੈ?
ਹਾਂਜੀ ਹਾਂਜੀ। ਤੀਜਾ ਸੂਆ ਐਤਕੀ ਮੈਂ ਸੂਣੀ ਭਾਈ ਇਹ।
ਤੀਜਾ ਸੂਆ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਇਹ ਮੱਝ ਨੇ ਦੂਜੇ ਸੂਏ ਦੁੱਧ ਦਿੱਤਾ ਜੀ ਸੋਲਾਂ ਕਿੱਲੋ।
ਸੋਲਾਂ ਕਿਲੋ ਦੁੱਧ ਦਿੱਤਾ।
ਹਾਂਜੀ, ਸੋਲਾਂ ਪਲੱਸ ਚੱਲੀ ਆ ਜੀ। ਉਹਨਾਂ ਨੇ ਉਹ ਰਜਿਸਟਰ ਜੀ ਵੀ ਜਿਹੜੀ ਹੁੰਦੀ ਆ ਉਹ ਕਰਾਈ ਆ ਸਰਕਾਰੀ।
ਅੱਛਾ, ਵੀ ਚੁਆਈ ਇਹਦੀ ਹੋਈ ਸਰਕਾਰੀ?
ਹੋਈ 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 ਆ।
ਠੀਕ ਹੈ ਜੀ,
ਤੇ ਐ ਕੀ ਆਸ ਕਰਦੇ ਆ ਵੱਧ ਦੁੱਧ ਦਊਗੀ ਮੱਝ।
ਠੀਕ ਹੈ।
ਹਾਂਜੀ, ਬਾਕੀ
ਇਹ ਰਵੀ ਵੀਰ ਜੇ ਆਪਾਂ ਗੱਲ ਕਰੀਏ ਕਿਹੜੇ ਏਰੀਆ ਦੇ ਵਿੱਚੋਂ ਆਪਾਂ ਲਈ ਆ ਮੱਝ ਤੇ?
ਇਹ ਏਰੀਆ ਵੀ ਜੀ ਆਪਣਾ ਹੀ ਇਹੋ ਹੀ ਸਿੱਧਵਾਂ ਬਾਰਡਰ ਏਰੀਆ ਵੀ ਟੌਪ ਦਾ ਰਵਾ ਜੀ ਉਹਨਾਂ ਬੰਦਿਆਂ ਦਾ ਪੁਰਾਣਾ।
ਠੀਕ ਹੈ, ਬਾਰਡਰ ਏਰੀਆ ਜੀ। ਤੇ ਇਹ ਰਵੇ ਦੀ ਆਪਾਂ ਗੱਲ ਕਰੀਏ ਨਸਲ ਦੀ, ਮੱਝ ਦੀ ਕਿਹੜੀ ਨਸਲ 'ਚ ਪੈਂਦੀ ਹੈ?
ਇਹ ਨੀਲੀ ਰਾਵੀ ਉਹਨਾਂ ਘਰੇ ਸਾਰੀਆਂ ਮਈਆਂ ਨੀਲੀ, ਇਹਦੀਆਂ ਦੋ ਕੱਟੀਆਂ ਵੀ ਬਹੁਤ ਚੰਗੀਆਂ ਵੱਡੀਆਂ ਉਹਨਾਂ ਘਰੇ ਹੈਗੀਆਂ ਵਾ। ਇਸ ਵਕਤ ਮੈਂ ਵਿਖਾ ਵੀ ਸਕਦਾ ਵਾਂ, ਜੇ ਕੋਈ ਵੀਰ ਵੇਖਣਾ ਵੀ ਜਾਵੇ।
ਠੀਕ ਹੈ ਜੀ,
ਤੇ ਜਿਹੜੇ ਕੱਦ ਲੱਗੇ ਤੇ ਇਦਾਂ ਹੀ ਬਲੈਡਰ ਲੱਗਾ ਉਹਨਾਂ ਨੂੰ।
ਠੀਕ ਹੈ ਜੀ।
ਹਾਂਜੀ, ਬਾਕੀ ਤੁਸੀਂ
ਦੋਸਤੋ, ਬਾਕੀ ਤੁਸੀਂ ਚੈੱਕ ਕਰ ਸਕਦੇ ਜੇ, ਮੱਝ ਦੀਆਂ ਅੱਖਾਂ ਦੋਵੇਂ ਬਿੱਲੀਆਂ, ਰਿੰਗ ਵਾਲਾ ਸਿੰਗ ਲੱਗਾ ਏ ਤੇ ਲੰਬਾਈ ਲੰਬੂਈ ਦੀ ਬਹੁਤ ਚੰਗੀ ਹੈ ਮੱਝ, ਜਾਣੀ ਕਿ ਵਾਕਿਆ ਹੀ ਢਾਂਚਾ ਇਹਦਾ ਜੇ ਵੇਖੀਏ ਤੇ ਮੱਝ ਨੀਲੀ ਦੇ ਵਿੱਚ ਪੈਂਦੀ ਹੈ ਸਰੀਰ ਪੱਖੋਂ। ਰੰਗ ਵਾਲੇ ਪੱਖੋਂ ਭਾਵੇਂ ਚਲੋ ਨਹੀਂ ਆਪਾਂ ਕਹਿ ਸਕਦੇ, ਪਰ ਜੇ ਕਿਸੇ ਨੇ ਬੱਚੇ ਲੈਣੇ ਹੋਣ ਅੱਗੇ ਤੇ ਇਸ ਚੀਜ਼ ਲਈ ਬਹੁਤ ਚੰਗੀ ਮੱਝ ਆ, ਵੱਡੇ ਢਾਂਚੇ ਦੀ ਹੈ ਪੂਰੀ। ਤੇ ਥਣ ਭਾਂਡੇ ਦੀ ਵੀ ਗੱਲ ਕਰੀਏ ਤੇ ਉਹ ਵੀ ਬਹੁਤ ਸੋਹਣਾ ਇਹਨੂੰ ਲੱਗਾ ਵਾ।
ਬਿਲਕੁਲ ਵਿੱਥੀ ਦੇ ਥਣ ਆ ਤੇ ਮੁੱਠੀ ਮੁੱਠੀ ਥਣ ਲੱਗਾ ਵਾ ਇਹਨੂੰ, ਯਾਨੀ ਕਿ ਇਹ ਜਿਹੜਾ ਥਣ ਆ ਇਹ ਬਹੁਤ ਵਧੀਆ ਮੰਨਿਆ ਜਾਂਦਾ ਵਾ ਆਮ ਹੀ ਮੱਝਾਂ ਗਾਵਾਂ ਦੇ ਵਿੱਚ।
ਤੇ ਚੋਣ ਬਹੁਤ ਵੀ ਪੋਲੀ ਵੀਰ ਅਰਸ਼, ਚੋਣ ਜਾਣ ਦੀ ਆਪਾਂ ਗਾਰੰਟੀ ਵੀ ਦੇ ਦਾਂਗੇ ਮੱਝ ਦੀ ਜਿੰਨੀ ਪੋਲੀ ਪਾਲੀ ਆ।
ਚੋਣ ਬਹੁਤ ਪੋਲੀ। ਰਵੀ ਵੀਰ, ਜੇ ਆਪਾਂ ਇਹਦੇ ਸੂਏ ਦੀ ਗੱਲ ਕਰੀਏ, ਕਿੰਨਵਾਂ ਸੂਆ ਸੂਣ ਜਾ ਰਹੀ ਹੈ?
ਚੌ ਤੀਜਾ ਸੂਆ ਸੂਣ ਜਾ ਰਹੀ ਅਰਸ਼ ਵੀਰ। ਬਾਕੀ ਮੱਝਾਂ ਤੁਹਾਨੂੰ ਪਤਾ ਇੱਧਰ ਆਪਣੇ ਕਿਹੜੇ ਵੀ ਫੀਡ ਫੂਡ ਤੇ ਪਲੀਆਂ ਵਾ, ਇੱਧਰ ਤੇ ਆਮ ਹੀ ਮਈਆਂ ਚਾਰ ਚੁਰ ਕੇ ਪਲੀਆਂ,
ਬਿਲਕੁਲ, ਆਮ ਬਹੁਤੇ ਆਪਣੇ ਏਰੀਆ ਦੇ ਵਿੱਚ ਜਾਨਵਰ ਜਿਹੜੇ ਆ ਉਹ ਖੁੱਲੇ ਚਰਾਨ ਤੇ ਰਹਿੰਦੇ।
ਖੁੱਲੇ ਚਰਾਂ ਤੇ ਭਲੇ ਆ।
ਠੀਕ ਹੈ ਜੀ।
ਬਾਕੀ ਮੈਂ ਜੇ ਕੋਈ ਸ਼ੱਕ ਨਹੀਂ ਵੀਰ ਤੁਹਾਡੇ ਸਾਹਮਣੇ, ਬਹੁਤ ਜ਼ਿਆਦੀ ਮੂੰਹ ਮਾਂ ਦੀ ਬਹੁਤ ਸੀਲ ਆ, ਬਹੁਤ ਜ਼ਿਆਦੀ ਸੀਲੀ।
ਬਹੁਤ ਠੰਡੀ ਧੀਰੀ ਮੱਝ ਆ, ਤੁਸੀਂ ਵੇਖ ਸਕਦੇ ਆਰਾਮ ਨਾਲ, ਵਧੀਆ ਪੂਛ ਚੱਕਦੀ ਆ।
ਮੈਂ ਕਿਲੋ ਦੁੱਧ ਤੱਕ ਮੱਝ ਮਿਲਦੀ ਰਹਿੰਦੀ ਹੈ ਜਦੋਂ ਤੱਕ ਮੈਂ ਆਪ ਡਰਾਈ ਕਰੀਦੀ ਜਦੋਂ।
ਤੇ ਜਿੱਦਾਂ ਵੀਰ ਠੀਕ ਆ, ਲੰਮਾ ਟਾਈਮ ਦੁੱਧ ਦੇਣ ਵਾਲੀ।
ਹੂੰ
ਤੁਸੀਂ ਵੇਖ ਸਕਦੇ ਇਹਦੀ ਅਡਰ ਕੁਆਲਿਟੀ ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਿੰਦਾ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਵੀ ਅਡਰ ਓਨਾ ਹੀ ਪਿੱਛੇ ਨੂੰ ਆ ਤੇ ਓਨਾ ਹੀ ਅੱਗੇ ਨੂੰ ਆ। ਤੇ ਬਾਕੀ ਆਪਾਂ ਤੋਰ ਕੇ ਤੁਹਾਨੂੰ ਇੱਕ ਵਾਰੀ ਦਿਖਾ ਦਾਂਗੇ ਤੇ ਬੈਕ ਸਾਈਡ ਤੋਂ ਵੀ ਅਡਰ ਇੱਕ ਵਾਰੀ ਵੇਖ ਲਓ। ਰਵੀ ਵੀਰੇ, ਗੱਲ ਕਰੀਏ ਕਿੰਨੇ ਕੁ ਦਿਨ ਲੈ ਜਾਊ? ਤਕਰੀਬਨ ਹਫਤਾ ਸੂਣ ਦੇ ਵਿੱਚ ਲੈ ਜਾਊ।
ਇਹ ਹਫਤਾ ਆਇਓ ਵੀਰ ਜੀ ਇਹ। ਹੂੰ ਜਦੋਂ ਤੇ ਪੀ ਉਹਦੇ ਸ਼ਹਿਦ ਆਇਆ ਮੱਝ ਦੇ, ਹਾਂ ਬਿਲਕੁਲ ਪੋਲਾ ਹਰ ਪੂਰਾ ਵਧੀਆ।
ਠੀਕ ਹੈ ਜੀ। ਦੋਸਤੋ, ਤੁਸੀਂ ਵੇਖ ਸਕਦੇ ਜੇ ਬਿਲਕੁਲ ਵੀ ਪੁੜਾ ਕੋਈ ਵੀ ਇਹਨੇ ਭੰਨਿਆ ਨਹੀਂਗਾ ਤੇ ਅਜੇ ਸੂਣ ਸਾਨ ਦਾ ਕੋਈ ਇਹਨੂੰ ਚੇਤਾ ਨਹੀਂਗਾ।
ਬਾਕੀ ਅਰਸ਼ ਵੀਰ ਕਿੱਡੀ ਚੌੜੀ ਚਾੜੀ ਤੈਨੂੰ ਵੀ ਪਤਾ ਚੀਜ਼ ਦਾ।
ਨਹੀਂ, ਖੁੱਡੇ ਖੱਡੇ ਦੀ ਬਹੁਤ ਸੋਹਣੀ, ਇੱਥੋਂ ਤੁਸੀਂ ਆਈਡੀਆ ਲਾ ਸਕਦੇ ਜੇ।
ਹਾਂ
ਡੇਢ ਡੇਢ ਯਾਨੀ ਕਿ ਜੇ ਕਹਿ ਲਈਏ ਵੀ ਗਿੱਠ ਚੌੜਾ ਖੁੱਡਾ ਲੱਗਾ ਵਾ ਇਹਨੂੰ ਤੇ ਸਿੰਗਲ ਹੱਡੀ ਵਿਖਾਉਂਦੀ ਆ। ਤੇ ਆਮ ਹੀ ਇਹੋ ਜਿਹੇ ਜਾਨਵਰ ਜਿਹੜੇ ਦੁੱਧ ਨੂੰ ਵੀ ਚੰਗੇ ਨਿਕਲਦੇ ਆ। ਜੇ ਆਪਾਂ ਅਡਰ ਦੀ ਗੱਲ ਕਰੀਏ ਤੇ ਥੋੜੀ ਜਿਹੀ ਇਸ ਟਾਈਮ ਇਹਨੂੰ ਭਲ ਪਈ ਆ ਇੱਕ ਸਾਈਡ ਨੂੰ, ਜੇ ਤੁਸੀਂ ਵੇਖ ਸਕਦੇ ਜੀ ਚੰਗੀ ਤਰ੍ਹਾਂ। ਬਾਕੀ ਆਪਾਂ ਤੋਰ ਕੇ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਨੇ ਆ। ਤੇ ਅਡਰ ਦੀ ਬਣਤਰ ਬਹੁਤ ਸੋਹਣੀ ਆ, ਅਗਲੇ ਬੰਨੇ ਵੀ ਓਨਾ ਹੀ ਤੇ ਥਣ ਵੀ ਅਗਲਾ ਵੀ ਤੁਸੀਂ ਵੇਖ ਸਕਦੇ ਜੇ। ਤੇ ਲੇਵੇ ਦੇ ਉੱਤੇ ਬਿਲਕੁਲ ਨਾੜਾਂ ਜਿਹੜੀਆਂ ਉਹ ਤੁਸੀਂ ਵੇਖ ਸਕਦੇ ਇਹਦੇ ਦਿਸ ਰਹੀਆਂ ਵਾ। ਸੋ ਇਹੀ ਖਾਸ ਨਿਸ਼ਾਨੀ ਹੁੰਦੀ ਆ ਦੁੱਧ ਵਾਲੇ ਜਾਨਵਰ ਦੀ। ਤੇ ਬਾਕੀ ਆਜੋ ਤੁਹਾਨੂੰ ਇੱਕ ਵਾਰੀ ਤੋਰ ਕੇ ਦਿਖਾ ਦਿੰਨੇ ਆ। ਖੋਲਿਓ ਵੀਰ ਇਹਨੂੰ ਇੱਕ ਵਾਰੀ। ਇੱਥੋਂ ਤੁਸੀਂ ਆਪਣਾ ਆਈਡੀਆ ਲਾ ਸਕਦੇ ਜੇ ਅਡਰ ਦੀ ਬਣਤਰ ਦਾ। ਸੋਹਣਾ ਅਡਰ ਆ ਤੇ ਪੂਰਾ ਚੜਾਈ ਦੇ ਵਿੱਚ ਆ, ਉਤੋਂ ਸੰਨ ਪੱਟਾਂ ਦੇ ਵਿੱਚ ਲੱਗਾ ਆ। ਇਹ ਨਹੀਂ ਵੀ ਕੋਈ ਟੁੱਟਵਾਂ ਜਾਂ ਲਮਕਣਾ ਲੇਵਾ ਨਹੀਂ ਇਹਦਾ। ਤੇ ਅੱਖ ਉੱਖ ਦੀ ਤੇ
ਬਾਕੀ ਮੈਂ ਸੀਲ ਸਲਾ ਕੇ ਵੇਖ ਲਓ ਵੀਰ ਜੀ ਪੂਰੀ,
ਹਾਂ ਨਹੀਂ, ਮੂੰਹ ਦੀ ਬਹੁਤ ਠੰਡੀ ਆ ਮੱਝ।
ਸਾਰੇ ਪੱਖੋਂ ਅਰਸ਼ ਵੀ ਠੰਡੀ ਮੱਝ।
ਠੀਕ ਹੈ ਜੀ।
ਬਾਕੀ ਕੱਦ ਵੇਖ ਲਓ ਜੀ, ਆਪਣੀ ਜਿਹੜੀ ਮੱਝ ਹੈਗੀ ਆ।
ਆ ਨਹੀਂ, ਕੱਦ ਤਾਂ ਬਹੁਤ ਸੋਹਣਾ ਵਾ, ਵੇਖ ਸਕਦੇ ਤੁਸੀਂ ਤੁਰਦੀ ਮੱਝ, ਆਈਡੀਆ ਲਾ ਸਕਦੇ ਤੁਸੀਂ ਸਾਰੇ। ਤੇ ਬਾਕੀ ਅਜੇ ਤਕਰੀਬਨ ਇਹਦਾ ਕੋਈ ਅੱਠ ਕੁ ਦਿਨ ਦਾ ਟਾਈਮ ਜਿਹੜਾ ਉਹ ਰਹਿੰਦਾ ਸੂਣ ਦੇ ਵਿੱਚ। ਸੋ ਜਦੋਂ ਇਹ ਤਿਆਰ ਹੋ ਗਈ ਬਹੁਤ ਸੋਹਣਾ ਲੇਵਾ ਬਣਾਊਗੀ। ਤੇ ਬਾਕੀ ਪੁੱਛਦੇ ਆਂ ਵੀ ਇਹ ਪਿਛਲੇ ਸੂਇਆਂ ਦੇ ਵਿੱਚ ਕਿੰਨਾ ਕਿੰਨੇ ਦੁੱਧ ਦਾ ਜਿਹੜਾ ਰਿਕਾਰਡ ਆ ਉਹ ਦਿੱਤਾ ਵਾ ਦੁੱਧ ਇਹਨੇ।
ਰਵੀ ਵੀਰ, ਜੇ ਆਪਾਂ ਇਹਦੇ ਪਿਛਲੇ ਸੂਇਆਂ ਦਾ ਰਿਕਾਰਡ ਦੀ ਗੱਲ ਕਰੀਏ ਤਾਂ ਕਿੰਨਾ ਕੁ ਦੁੱਧ ਪਾ ਦਿੰਦੀ ਰਹੀ ਖੁੱਲਾ?
ਦੁੱਧ ਤੇ ਅਰਸ਼ ਵੀਰ ਨੇ ਵੱਧ ਪਾਇਆ, ਪਰ ਆਪਾਂ ਸੋਲਾਂ ਕਿਲੋ ਹੀ ਦੱਸਣਾ ਵਾ, ਕਿਉਂਕਿ ਆਪਣਾ ਕੰਮ ਆਪਾਂ ਲਾਈਵ ਇੱਕ ਹਿਸਾਬ ਦੀ ਮੱਝ ਵੇਚਣ ਦੇ, ਕੱਲ ਨੂੰ ਆਪਾਂ ਨੂੰ ਗੱਲ ਨਾ ਕਰੇ।
ਠੀਕ ਆ। ਬਿਲਕੁਲ ਬਿਲਕੁਲ।
ਠੀਕ ਆ।
ਹਾਂ, ਦਊਗੀ।
ਬਾਕੀ ਇਹ ਦੁੱਧ ਦਊਗੀ ਮੱਝ, ਇਹ ਨਹੀਂ ਵੀ ਹਵਾ ਵਾਲਾ ਦੁੱਧ ਨਹੀਂ ਆ, ਦੁੱਧ ਦਊਗੀ ਮੱਝ ਜਿੱਡਾ ਬੋਡੀ ਸਟਰਕਚਰ।
ਬਿਲਕੁਲ।
ਬਾਕੀ ਆਪਣੇ ਖਾਸ ਬੰਦੇ ਦਾ ਮੱਝ ਲਈ ਆ, ਜੇ ਕੋਈ ਵੀਰ ਕਹੂਗਾ ਵੀ ਤਾਂ ਆਪਾਂ ਲੈ ਵੀ ਆਵਾਂਗੇ, ਆਪਣੇ ਘਰ ਘਰੇਲੂ ਗੱਲ ਜਦੋਂ ਮੱਝ ਲਈ ਆਪਾਂ।
ਠੀਕ ਆ। ਠੀਕ ਆ। ਠੀਕ ਠੀਕ ਆ।
ਬਹੁਤ ਗਰੰਟੀ ਵਾਲੀ ਮੱਝ ਦਿੱਤੀ ਵੀਰ ਉਹਨਾਂ ਨੇ।
ਠੀਕ ਆ।
ਬਾਕੀ ਵੇਚਦੇ ਨਹੀਂ, ਕੋਈ ਘਰ ਦੀ ਮਜਬੂਰੀਆਂ ਕਾਰਨ ਉਹਨਾਂ ਮੱਝਾਂ ਵੇਚਣੀਆਂ।
ਆ ਮਜਬੂਰੀਆਂ ਹੋ ਜਾਂਦੀਆਂ ਜਾਂ ਕਈ ਵਾਰ ਜਾਨਵਰ ਜ਼ਿਆਦੇ ਹੋ ਜਾਂਦੇ ਉਹਦੇ ਕਰਕੇ।
ਹੂੰ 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 ਜਾਨਵਰ ਨਹੀਂ, ਜਾਨਵਰ ਵੀ ਥੋੜੇ ਸੀ, ਬਾਕੀ ਉਹ ਬੰਦੇ ਥੋੜਾ ਬਹੁਤਾ ਮਾਲ ਵੇਚ ਕੇ ਤੇ ਆਸੇ ਪਾਸੇ ਗਏ ਵੀਰ ਹੋਣੀ ਬਾਹਰ।
ਠੀਕ ਆ। ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਬਹੁਤ ਸੋਹਣੀ ਮੱਝ ਆ, ਤੁਸੀਂ ਵੇਖ ਸਕਦੇ ਕੈਮਰੇ ਵਿੱਚ। ਤੇ ਬਾਕੀ ਜਿਸ ਵੀ ਕਿਸੇ ਨੂੰ ਇਹ ਮੱਝ ਚੰਗੀ ਲੱਗੇ, ਤੁਸੀਂ ਕਾਲ ਕਰਕੇ ਉੱਪਰ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਜੇ ਤੇ ਮੱਝ ਰਵੀ ਵੀਰ ਤੋਂ ਖਰੀਦ ਸਕਦੇ, ਬਹੁਤ ਸੋਹਣੀ ਆ।
ਬਾਕੀ ਸੀਲ ਸਰਾਗ ਗਾਂ ਨੂੰ ਆ ਵੇਖ ਲੋ, ਉਸ ਵੇਲੇ ਪੂਛਾਂ ਚੁੱਕ ਕੇ ਖਲੋ ਜਾਂਦੀ ਹੈ।
ਬਾਕੀ ਤੁਸੀਂ ਆ ਕੇ ਆਪ ਥਣ ਚੈੱਕ ਕਰਕੇ ਆਪਦੀ ਤਸੱਲੀ ਕਰਨੀ ਆ।
ਇਹ ਨਹੀਂ ਵੀ ਜਾਂ ਭੁੜਕੀ ਜਾਊਗੀ ਜਦੋਂ ਦੇ ਆਪਾਂ ਵੀਡੀਓ ਬਣਾਉਂਦੇ ਕਿਤੇ ਮੈਂ ਨੇ ਪੈਰ ਨਹੀਂ ਲਾਇਆ ਕਿਤੇ।
ਨਹੀਂ ਨਹੀਂ, ਬਿਲਕੁਲ ਬਹੁਤ ਠੰਡੀ ਧੀਰੀ ਮੱਝ ਆ। ਸੋ ਆਜੋ ਆਪਾਂ ਦੋ, ਦੋ ਨੰਬਰ ਵਾਲੀ ਮੱਝ ਦੀ ਗੱਲਬਾਤ ਕਰਦੇ ਹਾਂ। ਇਹ ਮੋਹਰਾ ਨਸਲ ਦੇ ਵਿੱਚ ਮੱਝ ਪੈਂਦੀ ਆ, ਸਾਹਮਣੇ ਤੁਸੀਂ ਵੇਖ ਸਕਦੇ ਜੇ। ਫੇਸ ਕੁਆਲਿਟੀ ਇਹਦੀ ਬਹੁਤ ਸੋਹਣੀ ਆ, ਬਿਲਕੁਲ ਛੋਟਾ ਜਿਹਾ ਫੇਸ ਲੱਗਾ ਹੈ। ਤੇ ਬਾਕੀ ਕਰਦੇ ਆ ਰਵੀ ਵੀਰ ਨਾਲ ਗੱਲ, ਪੁੱਛਦੇ ਆ ਇਹਦੀ ਡਿਟੇਲ। ਵੀਰ ਜੀ, ਇਹਦੇ ਜੇ ਗੱਲ ਕਰੀਏ ਮੱਝ ਦੀ, ਕਿੰਨੇ ਦਿਨਾਂ ਦੀ ਸੂਈ ਹੈ?
ਇਹ ਵੀਰ ਜੀ ਅਰਸ਼ ਵੀਰ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ ਮੈਂ ਸੂਈ ਆ, ਤੇ ਬਾਕੀ ਚਵਾ ਚੂ ਬਹੁਤ ਜ਼ਿਆਦਾ ਪੋਲਾ ਲੱਗਾ ਵਾ।
ਠੀਕ ਆ। ਠੀਕ ਆ।
ਝੋਟੀ ਹੈਗੀ ਜਿਹੜੀ ਜਾਂ ਵੀ ਤੁਹਾਨੂੰ ਪਤਾ ਸੁਇਆ ਰਿਹਾ, ਇਹ ਵੀ ਬਹੁਤ ਠੰਡੀ ਜ਼ਿਆਦੀ ਮੱਝ ਆ।
ਬਿਲਕੁਲ ਬਿਲਕੁਲ।
ਆਹ ਦੇਖੋ ਬਹੁਤ ਜ਼ਿਆਦਾ ਠੰਡੀ ਜਿਹਨੂੰ ਕਹਿ ਦਈਏ ਉਹ ਮੱਝ।
ਠੀਕ ਜੀ। ਠੀਕ ਹੈ ਜੀ।
ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਵੀ ਇਹਦੇ ਥੱਲੇ ਦੁੱਧ ਹੋਣਾ ਇਸ ਟਾਈਮ
ਦੁੱਧ ਇਹਦੇ ਅਰਸ਼ ਵੀਰ ਆਪਾਂ ਚੌਦਾਂ ਨਹੀਂ, ਆਪਾਂ ਤੇਰਾਂ ਕਿਲੋ ਹੀ ਕਹੀਏ, ਜਿਹੜਾ ਕੰਡੇ ਵਾਲਾ, ਕੰਡੇ ਦੇ ਰੱਖ ਕੇ ਜਿਹੜਾ ਲੈ ਜਾਣਾ ਕਿਸੇ ਨੇ ਉਹ ਦੁੱਧ।
ਕੰਡੇ ਵਾਲਾ, ਠੀਕ ਹੈ, ਜਾਣੀ ਕਿ ਕੋਈ ਵੀ ਬੰਦਾ ਆ ਕੇ ਤਸੱਲੀ ਕਰ ਸਕਦਾ ਆਪਦੀ।
ਤਸੱਲੀ ਦੋ ਟਾਈਮ ਤਿੰਨ ਟਾਈਮ ਕਰੇ, ਚਾਰ ਟਾਈਮ ਕਰੇ, ਇਹ ਇੱਥੇ ਵੱਜੀਏ ਕਿਤੇ ਮੰਡੀ ਆ ਜਾਈਏ ਕਿਤੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਜੇ ਆਪਾਂ ਇਹਦੇ ਸੂਏ ਦੀ ਗੱਲ ਕਰੀਏ, ਕਿੰਨਵਾਂ ਸੂਆ ਸੂਈ ਹੈ?
ਦੂਜਾ ਸੂਆ ਦੱਸੀ ਜਾਣਾ ਜੀ।
ਦੂਜਾ ਸੂਆ।
ਹਾਂਜੀ ਹਾਂਜੀ।
ਠੀਕ ਠੀਕ ਹੈ। ਸੋ ਇਹਦੇ ਪਿੱਠ ਪੁੜਾ ਤੁਸੀਂ ਵੇਖ ਸਕਦੇ ਜੇ, ਬਹੁਤ ਸੋਹਣੀ ਚੜਾਈ ਚੰਗੀ ਮੱਝ ਨੂੰ ਤੇ ਮੁੱਠੀ ਮੁੱਠੀ ਥਣ ਲੱਗਾ ਇਹਨੂੰ ਵੀ। ਆਰਡਰ ਕੁਆਲਿਟੀ ਇਹਦੀ ਬਹੁਤ ਸੋਹਣੀ ਆ। ਤੇ ਟਾਈਮ ਤਕਰੀਬਨ ਚਵਾਈ ਤੋਂ ਕੋਈ ਦੋ ਘੰਟੇ ਪਹਿਲਾਂ ਵੀਡੀਓ ਬਣਾਈ ਹੈ, ਤੁਸੀਂ ਵੇਖ ਸਕਦੇ ਜੇ ਅਜੇ।
ਨਹੀਂ ਅਰਸ਼ ਵੀਰ ਆਪਾਂ ਅੱਜ ਹੀ ਮੈਂ ਇਹ ਆਈ ਆ, ਇਹਨੂੰ ਕੋਈ ਗੱਲਬਾਤ ਨਹੀਂ ਇਹੋ ਜਿਹੀ ਟਾਈਮ ਤੋਂ ਲਾਉਣ ਵਾਲੀ, ਜਾਂ ਵਪਾਰੀ ਇਹੋ ਜਿਹਾ ਬਾਤ ਘਾਲ ਕਰਦੇ ਹੋਏ ਆਪਾਂ ਨੂੰ ਪਤਾ ਸੱਤ ਵਜੇ ਦੀ ਸਵੇਰੇ ਮੱਝ ਚਵਾਈ ਹੋਈ ਆ।
ਠੀਕ ਆ। ਬਿਲਕੁਲ ਬਿਲਕੁਲ। ਨਾਲੇ ਜਿੰਨੇ ਵੀ ਕਿਸੇ ਨੇ ਚੋਣੀ ਆ ਉਹਨੇ ਦੋ ਟਾਈਮ ਚੋਵੇ।
ਬਸ ਬਸ ਦੋ ਤਿੰਨ ਟਾਈਮ ਚੋਵੇ ਵੀਰ।
ਇੱਥੋਂ ਆਈਡੀਆ ਆਈਡੀਆ ਹੋ ਜਾਂਦਾ ਵਾ ਵੀ ਬਿਲਕੁਲ ਥਣਾਂ ਦੇ ਵਿੱਚ ਨਹੀਂ ਮੱਝ ਆਈ, ਤੁਸੀਂ ਚੈੱਕ ਕਰ ਸਕਦੇ ਜੇ, ਥਣ ਬਿਲਕੁਲ ਨਾਲ ਲੱਗੇ ਹੋਏ ਆ, ਕਿਉਂਕਿ ਆਮ ਮੱਝਾਂ ਜਿਹੜੀਆਂ ਆਪਾਂ ਟਾਈਮ ਲਾਉਂਦੇ ਆ ਥਣਾਂ ਦੇ ਵਿੱਚ ਆਮ ਹੀ ਆ ਜਾਂਦੀਆਂ ਵਾ। ਤੇ ਇੱਥੋਂ ਤੁਸੀਂ ਆਈਡੀਆ ਲਾ ਸਕਦੇ ਜੇ ਵੀ ਬਿਲਕੁਲ ਵੀ ਥਣਾਂ ਦੇ ਵਿੱਚ ਨਹੀਂ ਆਈ ਮੱਝ, ਅਜੇ ਚੋਣ ਦੇ ਵਿੱਚ ਇਹਦੇ ਦੋ ਘੰਟੇ ਬਾਕੀ ਆ। ਤੇ ਤੁਸੀਂ ਆਈਡੀਆ ਲਾ ਸਕਦੇ ਵੀ ਲੇਵਾ ਇਹਨੇ ਕਿੰਨਾ ਕੁ ਹੋਰ ਤਿਆਰ ਕਰਨਾ ਵਾ।
ਬਾਕੀ ਪਿੱਠ ਪੁੜੇ ਦੀ ਬਹੁਤ ਸੋਹਣੀ ਆ ਤੇ ਕੱਦ ਕਾਠ ਦੀ ਵੀ ਚੰਗੀ ਆ। ਤੇ ਮਗਰ ਇਹਦੇ ਬੱਚਾ ਕਿਹੜਾ ਵਾ?
ਕੱਟਾ ਹੀ ਵੀਰ ਜੀ।
ਕਟਾ ਏ।
ਹੂੰ
ਆ ਸਾਹਮਣੇ ਕਟਾ ਤੁਸੀਂ ਵੇਖ ਸਕਦੇ ਜੇ।
ਇਹ ਕੱਟੇ ਨੂੰ ਚਿਚੜੀ ਬਣਾ ਪਿਆ ਜੀ।
ਠੀਕ ਆ, ਥੋੜਾ ਜਿਹਾ ਚਿਚੜ ਪੈਣ ਕਰਕੇ ਇਹਦੇ ਵਾਲ ਜਿਹੜੇ ਉਹ ਝੜ ਗਏ ਸੀ।
ਹਾਂਜੀ, ਲਾਇਆ ਝੜ ਗਏ ਆ।
ਬਾਕੀ ਬਿਲਕੁਲ ਕੂਲਾ ਬੱਚਾ ਵਾ ਜੀ। ਤੇ ਇਹ ਝੋਟੀ ਜਿਹੜੀ ਤੁਹਾਨੂੰ ਇਹ ਵੀ ਤੋਰ ਕੇ ਆਪਾਂ ਦਿਖਾ ਦਿੰਨੇ ਆ। ਸਾਹਮਣੇ ਤੁਹਾਨੂੰ ਇਹ ਮੱਝ ਆਪਾਂ ਤੋਰ ਕੇ ਦਿਖਾ ਦਿੰਨੇ ਆ। ਇੱਥੋਂ ਤੁਸੀਂ ਇਹਦੇ ਫੇਸ ਦੀ ਤੇ ਸਿੰਗਾਂ ਦੀ ਬਣਤਰ ਵੇਖ ਸਕਦੇ। ਸਿੰਗ ਬਿਲਕੁਲ ਕੁੰਡਾ ਲੱਗਾ ਇਹਨੂੰ ਤੇ ਅਡਰ ਕੁਆਲਿਟੀ ਤੁਸੀਂ ਇੱਥੋਂ ਚੈੱਕ ਕਰ ਸਕਦੇ ਜੇ। ਬਿਲਕੁਲ ਮੁੱਠੀ ਮੁੱਠੀ ਥਣ ਆ ਤੇ ਅਡਰ ਜਿਹੜਾ ਉਹ ਬਿਲ- ਇਹਨੂੰ ਬਿਲਕੁਲ ਬਰਾਬਰ ਐ ਪੱਧਰ ਲੇਵਾ ਜਿਹੜਾ ਕਹਿ ਦਈਏ, ਕੋਈ ਬਾਈ ਸ਼ਾਈ ਨਹੀਂ ਗੀ ਨਾ ਸਾਈਡ। ਕੱਦ ਦਾ ਅੰਦਾਜ਼ਾ ਲੰਬਾਈ ਦਾ ਤੁਸੀਂ ਇੱਥੋਂ ਲਾ ਲਓ, ਦੂਰ ਤੋਂ ਵੇਖਰੀ ਤੁਹਾਨੂੰ ਦਿਖਾ ਦਿੰਦੇ ਆ। ਤਕਰੀਬਨ ਦੋਵੇਂ ਮੱਝਾਂ ਇੱਕੋ ਜਿਹੀਆਂ ਚੰਗੇ ਕੱਦ ਕਾਠ ਵਾ। ਤੇ ਇੱਥੋਂ ਤੁਸੀਂ ਧਿਆਨ ਨਾਲ ਕਰੀ ਫੇਰ ਵੇਖ ਲਓ ਇਹਦਾ ਅਡਰ, ਬਹੁਤ ਸੋਹਣਾ ਅਡਰ ਆ, ਫਿਕਸ ਆ ਬਿਲਕੁਲ ਜਿਹੋ ਜਿਹਾ ਦੁੱਧ ਵਾਲੀਆਂ ਮੱਝਾਂ ਦਾ ਹੁੰਦਾ ਵਾ। ਤੇ ਜੇ ਗੱਲ ਕਰੀਏ ਥਣਾਂ ਦੇ ਵਿੱਚ ਵਿੱਥੀ ਦੀ ਗੱਲ ਕਰਦੇ ਆ ਤੇ ਬਹੁਤ ਸੋਹਣੀ ਵਿੱਥੀ ਆ ਅਗਲੇ ਪਿਛਲੇ ਥਣ ਦੀ ਵੀ, ਤੇ ਪਿਛਲਿਆਂ ਦੋ ਥਣਾਂ ਦੇ ਵਿੱਚ ਵੀ ਤੁਹਾਨੂੰ ਦਿਖਾ ਦਿੰਦੇ ਆ, ਉਹ ਵੀ ਬਹੁਤ ਸੋਹਣੀ ਵਿੱਥੀ ਆ। ਸੋ ਇਸ ਟਾਈਮ ਇਹਦੇ ਥੱਲੇ ਜਿਹੜਾ ਨੈਟ ਆ ਵੀਰਾਂ ਦਾ ਵੀ ਕੰਡੇ ਵਾਲਾ ਤੇਰਾਂ ਲੀਟਰ ਦੁੱਧ ਰੈਡੀ ਆ। ਰਵੀ ਵੀਰ, ਕੋਈ ਵੀ ਤਸੱਲੀ ਕਰ ਸਕਦਾ ਆਪਦੀ।
ਮੈਂ ਨਾ ਜਿਹੜਾ ਮਰਜ਼ੀ ਕਰੇ ਜੀ, ਭਾਵੇਂ ਤੁਸੀਂ ਚੋ ਦੋ ਟਾਈਮ, ਤੁਹਾਨੂੰ ਵੀ ਆਫਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਦੁੱਧ ਜਿੰਨਾ ਹੋਊ ਓਨਾ ਦੱਸਾਂਗੇ, ਕਿਉਂਕਿ ਇਹ ਕਿਹੜਾ ਵੀ ਜਾਂ ਸੂਣ ਵਾਲੀ ਹੈ।
ਠੀਕ ਹੈ, ਤੇ
ਹਾਂਜੀ, ਇਹ ਸੂਈ ਸਵਾਈ ਹੈ ਜੀ, ਇਹ ਚੋ ਇਹਨੂੰ ਦੋ ਟਾਈਮ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਜੇ ਆਪਾਂ ਰੇਟ ਦੀ ਗੱਲ ਕਰੀਏ?
ਇਹਦਾ ਰੇਟ ਵੀ ਜੀ, ਚਲੋ ਇਹ ਵੱਡੀਆਂ ਮੱਝਾਂ ਤੁਹਾਨੂੰ ਪਤਾ ਲੋਕੀ ਡੇਢ ਡੇਢ ਵੀ ਕਰੀ ਜਾਂਦੇ ਆ, ਕਦੀ ਕੋਹ ਕਰੀ ਜਾਂਦੇ ਆ।
ਬਿਲਕੁਲ ਇੱਕ ਪੱਚੀ, ਠੀਕ ਹੈ, ਯਾਨੀ ਕਿ ਤੇਰਾਂ ਲੀਟਰ ਦੁੱਧ ਨੈਟ ਰੈਡੀ ਆ ਤੇ ਮੋਹਰਾ ਨਸਲ ਦੇ ਵਿੱਚ ਝੋਟੀ ਪੈਂਦੀ ਆ, ਬਹੁਤ ਸੋਹਣੀ ਚੰਗੇ ਕੱਦ ਕਾਠ ਦੀ ਆ।
ਇੱਕ ਪੱਚੀ ਬੋਲ ਕਰਦੇ ਆਪਾਂ ਇਹਦਾ। ਹਾਂਜੀ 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 ਹਾਂਜੀ।
ਤੇ ਤੁਸੀਂ ਬਾਕੀ ਕੋਲ ਆ ਕੇ ਆਪਣੀ ਨਿਰਖ ਪਰਖ ਕਰਕੇ ਖਰੀਦ ਸਕਦੇ ਜੇ, ਤਸੱਲੀ ਤੁਸੀਂ ਕਰਨੀ ਆ। ਸੋ ਇਸ ਟਾਈਮ ਇਹ ਥੱਲੇ ਤੇਰਾਂ ਲੀਟਰ ਦੁੱਧ ਰੈਡੀ ਆ, ਮਗਰ ਇਹਦੇ ਕੱਟਾ ਵਾ। ਇਸ ਵੀਡੀਓ ਦੇ ਵਿੱਚ ਇਹ ਦੋ ਜਾਨਵਰ ਹੀ, ਸੋ ਜਿਸ ਵੀ ਕਿਸੇ ਨੂੰ ਦੋਵਾਂ ਦੇ ਵਿੱਚੋਂ ਜਿਹੜਾ ਵੀ ਜਾਨਵਰ ਚੰਗਾ ਲੱਗਦਾ ਵਾ, ਤੁਸੀਂ ਉੱਪਰ ਦਿੱਤੇ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਜੇ। ਇਸ ਵੀਡੀਓ ਦੇ ਵਿੱਚ ਇਹ ਦੋ ਜਾਨਵਰ ਹੀ। ਮਿਲਦੇ ਆ ਕੋਈ ਨਵੀਂ ਅਪਡੇਟ ਲੈ ਕੇ। ਸੋ ਧੰਨਵਾਦ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੱਬ ਕੇ।